When star falls into the sky and summer was a lie, going to the end of time, I can see the deadline. I swear perfectly, is it really the end? Just like a stranger, so far away from me. You said you're running for me, but I managed for story. Baby, don't be sorry for me, 'cause I just perfect story. You said you're running for me, but I managed for story. Baby, don't be sorry for me, 'cause I just perfect story.
ਮੇਰਾ ਨਾਮ ਪ੍ਰਵੀਨ ਰਾਣੀ ਹੈ, wife of Sandeep Kumar, ward number ਤਿੰਨ ਘੱਗਾ।
ਜੀ ਜੀ।
ਹਾਂਜੀ।
ਕੀ ਜਿਹੜਾ ਚੱਲ ਰਹੀ ਮੁਹਿੰਮ ਤੁਹਾਡੀ ਇਹ ਵਾਰਡ ਦੇ ਵਿੱਚ, ਕਿਸ ਤਰ੍ਹਾਂ ਦਾ ਮਾਹੌਲ ਹੈਗਾ ਇੱਥੇ?
ਮਾਹੌਲ ਠੀਕ ਹੈ ਜੀ, ਮਾਹੌਲ ਵਧੀਆ।
ਹੂੰ ਜੀ।
ਚਲੋ ਉਹ ਤਾਂ ਤੁਹਾਨੂੰ ਪਤਾ ਹੀ ਹੈ, ਦੋ ਜਦੋਂ ਹੈ ਨਾ ਪਰਸਨ ਦੋ ਦੇ ਚਾਰ ਜਿੰਨੇ ਵੀ ਲੜਦੇ ਨੇ ਤਾਂ ਇਹ ਤਾਂ ਮੈਦਾਨ ਹੈ ਖੇਲ ਦਾ, ਚਲੋ ਕੋਈ ਗੱਲ ਨਹੀਂ, ਇਹ ਤਾਂ ਹਾਰ ਜਿੱਤ ਬਣੀ ਹੋਈ ਹੈ, ਪਰ ਆਪਣੀ ਸ਼ਾਂਤੀ ਬਣਾ ਰੱਖਣਾ ਆਪਣਾ ਬਹੁਤ ਜ਼ਰੂਰੀ ਹੈ। ਬਹੁਤ ਅੱਛਾ ਮਾਹੌਲ ਹੈ ਸਾਡੀ ਵਾਰਡ, ਸਾਰੇ ਹੀ ਸਾਡੇ ਜਿਹੜੇ ਵਾਸੀ ਨੇ ਬਹੁਤ ਵਧੀਆ ਤਰੀਕੇ ਨਾਲ ਆ ਜਾ ਰਹੇ ਨੇ, ਸਾਡੇ ਵੱਲੋਂ ਕੋਈ ਦਿੱਕਤ ਨਹੀਂ ਹੈ, ਸਾਨੂੰ ਵੀ ਕੋਈ ਪ੍ਰੋਬਲਮ ਨਹੀਂ ਹੈ, ਐਵੇਂ ਦੀ ਕੁਛ ਨਹੀਂ ਲੱਗ ਰਿਹਾ। ਬਾਕੀ ਦੇਖ ਹਾਂਜੀ।
ਪ੍ਰਚਾਰ ਕਰਦੇ ਹੋ, ਘਰਾਂ 'ਚ ਜਾਂਦੇ ਹੋ, ਕੀ ਲੋਕਾਂ ਦੀ ਸਮੱਸਿਆ ਆਉਂਦੀ ਹੈ ਤੁਹਾਡੇ ਕੋਲ ਸੁਣਨ ਨੂੰ ਮਿਲੀ ਉਹਦੇ?
ਸਮੱਸਿਆਵਾਂ ਇਹੀ ਨੇ, ਫਸਟ ਪ੍ਰੋਬਲਮ ਤਾਂ ਹੈਗੀ ਹੈ ਜਿਹੜਾ ਸੀਵਰੇਜ ਨਹੀਂ, ਪਾਣੀ ਦੀ ਸਮੱਸਿਆ, ਪੀਣ ਵਾਲੇ ਪਾਣੀ ਦੀ ਸਮੱਸਿਆ ਹੈ ਜੀ, ਇਹ ਤਾਂ ਬਹੁਤ ਜ਼ਿਆਦਾ ਦਿੱਕਤ ਹੈ।
ਹੂੰ ਹੂੰ
ਤੁਹਾਨੂੰ ਦੱਸਦੇ ਜਦੋਂ ਕੋਈ ਪੁੱਛਦਾ ਨਾ ਤੁਹਾਡਾ ਐਡਰੈਸ ਕਿੱਥੇ ਹੈ, ਅਸੀਂ ਕਵਾਂਗੇ ਸਾਡਾ ਐਡਰੈਸ ਮੰਡੀ ਕੋਲ ਹੈ, ਕਹਿਣਗੇ ਅੱਛਾ ਅੱਛਾ ਜਿੱਥੇ ਪਾਣੀ ਖੜ੍ਹਾ ਹੁੰਦਾ ਉਹ ਤੁਹਾਡਾ ਐਡਰੈਸ ਹੈ। ਇਹ ਸਭ ਤੋਂ ਬੜੀ ਸਾਨੂੰ ਦਿੱਕਤ ਆ ਰਹੀ ਹੈ ਜੀ ਕਿ ਹਾਂ ਕਿ ਲਓ ਦੱਸੋ, ਬੱਚਿਆਂ ਦੇ ਪੈਰ ਸਾਰੇ ਗੰਦੇ, ਬੁਰਾ ਹਾਲ।
ਹੂੰ
ਥਰਡ ਜੀ, ਇੱਥੇ ਪਾਣੀ ਪੀਣ ਦਾ ਕੋਈ ਪ੍ਰਬੰਧ ਨਹੀਂ ਹੈ, ਲਾਈਟਿੰਗ ਨਹੀਂ ਹੈ, ਕੁਛ ਨਹੀਂ ਹੈ।
ਕਿੰਨੇ ਚਿਰ ਤੋਂ ਇਹ?
ਮੇਰੇ ਵਿਆਹ ਨੂੰ ਗਿਆਰਾਂ ਬਾਰਾਂ ਸਾਲ ਹੋ ਗਏ, ਮੈਂ ਤਾਂ ਕਦੇ ਦੇਖਿਆ ਨਹੀਂ ਇੱਥੇ ਕੋਈ ਨਾਲੀ ਕੁਛ ਬਣਿਆ ਹੋ, ਕੁਛ ਨਹੀਂ ਹੈ ਜੀ ਇੱਥੇ।
ਕੀ ਕਿਵੇਂ ਫੈਸਲਾ ਲਿਆ ਤੁਸੀਂ ਇਹ ਜਿਹੜੀ ਲੋਕ ਚੋਣ ਲੜਨ?
ਇਹੀ ਦੇਖ ਕੇ ਤਾਂ ਹੋਇਆ ਕਿ ਬੱਚਿਆਂ ਨੂੰ ਕਿੰਨੀ ਦਿੱਕਤ ਆਉਂਦੀ ਹੈ, ਛੋਟੇ ਬੱਚੇ ਨੇ, ਬਿਮਾਰ ਰਹਿੰਦੇ ਨੇ, ਸਾਡੇ ਬੜਿਆਂ ਨੂੰ ਵੀ ਆਉਂਦੀ ਹੈ ਜੀ, ਵੀ ਥੋੜ੍ਹੀ ਜਿਹੀ ਬਾਰਿਸ਼ ਹੋਈ ਘਰਾਂ ਦਾ ਪਾਣੀ ਨਹੀਂ ਕਿਤੇ, ਬਾਰਿਸ਼ ਦਾ ਕਿੱਥੋਂ ਨਿਕਲੇਗਾ ਇੱਥੇ ਪਾਣੀ, ਇਹ ਦਿੱਕਤ ਹੈ ਜੀ।
ਹੂੰ ਹੂੰ
ਇਸ ਕਰਕੇ ਸਾਨੂੰ ਇਹ ਮੁੱਦਾ ਚੱਕਿਆ ਕਿ ਅਸੀਂ ਤਾਂ ਕਰਕੇ ਵੋਟ ਦਾ ਇਹ ਸਾਨੇ ਕਰਿਆ ਸਿਸਟਮ ਕਿ ਹਾਂ ਜੇ ਅਸੀਂ ਚਲੋ ਸਾਨੂੰ ਵਾਰਡ ਵਾਸੀਆਂ ਨੇ ਸਾਨੂੰ ਮੌਕਾ ਦਿੱਤਾ ਤਾਂ ਅਸੀਂ ਇਹ ਕੰਮ ਜ਼ਰੂਰ ਕਰਾਂਗੇ ਜੀ ਆਪਣਾ।
ਪਹਿਲੇ ਆਧਾਰ 'ਤੇ ਹੋਊ ਤੁਹਾਡਾ ਕੰਮ ਇਹ।
ਹਾਂ, ਪਹਿਲੇ ਆਧਾਰ 'ਤੇ ਇਹੀ ਕੰਮ ਹੋਏਗਾ ਜੀ।
ਕੀ ਤੁਹਾਡਾ ਚੋਣ ਨਿਸ਼ਾਨ ਤੇ ਕੀ ਅਪੀਲ ਹੈ ਵੋਟਰਾਂ ਨੂੰ?
ਚੋਣ ਨਿਸ਼ਾਨ ਮੇਰਾ ਟਰੈਕਟਰ ਹੈ ਜੀ।
ਹੂੰ
ਅਪੀਲ ਇਹੀ ਹੈ ਕਿ ਤੁਹਾਡੇ ਵਿਸ਼ਵਾਸ 'ਤੇ ਅਸੀਂ ਖੜ੍ਹੇ ਹੋਏ ਹਾਂ।
ਇੱਕੀ ਤਰੀਕ ਨੂੰ, ਇੱਕੀ ਤਰੀਕ ਨੂੰ
ਇੱਕੀ ਤਰੀਕ ਨੂੰ ਆਪਣਾ ਤੁਸੀਂ ਕੀਮਤੀ ਵੋਟ ਪਾ ਕੇ ਸਾਨੂੰ ਜ਼ਰੂਰ ਕਾਮਯਾਬ ਕਰਨਾ ਤਾਂ ਕਿ ਤੁਹਾਨੂੰ ਅਸੀਂ ਆਪਣਾ ਕੰਮ ਕਰਕੇ ਦਿਖਾ ਸਕੀਏ।
ਚੋਣ ਨਿਸ਼ਾਨ। ਠੀਕ ਹੈ ਜੀ। ਕਿਸ ਤਰ੍ਹਾਂ ਦਾ ਮਾਹੌਲ ਹੈਗਾ ਜੀ ਆਪਣੇ ਵਾਰਡ 'ਚ ਜਾਂਦੇ ਤੁਸੀਂ, ਲੋਕਾਂ ਦੀ ਕੀ ਸਮੱਸਿਆ ਜਿਹੜੀ ਆ ਰਹੀ ਸੁਣਦੇ ਹੋ ਉਹਦੇ ਵਿੱਚ?
ਹਾਂਜੀ, ਸਾਡਾ ਵਾਰਡ ਦੇ ਵਿੱਚ ਬਹੁਤ ਵਧੀਆ ਸ਼ਾਂਤਮਈ ਮਾਹੌਲ ਹੈ। ਜਦੋਂ ਅਸੀਂ ਘਰਾਂ 'ਚ ਜਾਂਦੇ ਹਾਂ, ਘਰ ਵੀ ਸਾਨੂੰ ਪੇਰੈਂਟਸ ਮਿਲਦੇ ਨੇ ਤਾਂ ਬੜਾ ਸੋਹਣਾ ਸਾਨੂੰ ਹੁੰਬ ਹੰਬਾ ਕੇ ਹੁੰਗਾਰਾ ਮਿਲਦਾ ਵੀ ਅਸੀਂ ਵੋਟ ਤੇ ਸਪੋਰਟ ਦੋਨੋਂ ਤੁਹਾਡੇ ਨਾਲ ਆ ਕਰਾਂਗੇ। ਅਸੀਂ ਉਹਨਾਂ ਨੂੰ ਇਹੀ ਕਹਿੰਦੇ ਵੀ ਤੁਸੀਂ ਸੂਝਵਾਨ ਹੋ, ਦੇਖ ਕੇ ਧਿਆਨ ਨਾਲ ਚੁਣੋ, ਜੋ ਵੀ ਤੁਸੀਂ ਆਪਣਾ ਵੋਟਰ ਚੁਣਨਾ ਤਾਂ ਦੇਖ ਕੇ ਧਿਆਨ ਨਾਲ ਚੁਣੋ।
ਹੂੰ ਤੁਸੀਂ ਕੀ ਵਿਸ਼ਵਾਸ ਦਿਵਾਉਂਦੇ ਹੋ ਜੇ ਲੋਕਾਂ ਦੀ ਮੰਗਾਂ ਹੁੰਦੀਆਂ?
ਅਸੀਂ ਇਹੀ ਵਿਸ਼ਵਾਸ ਦਿਵਾਉਂਦੇ ਹਾਂ ਜੀ ਵੀ ਅਸੀਂ ਤੁਹਾਡੇ ਨਾਲ ਆ। ਜਿਵੇਂ ਤੁਸੀਂ ਹੁਲਾਰਾ ਲੈ ਕੇ ਚੱਲੇ ਹੋ ਵੀ ਅਸੀਂ ਇਹ ਨਵੀਂ ਜਨਰੇਸ਼ਨ ਕੰਮ ਕਰ ਰਹੀ ਹੈ, ਤਾਂ ਅਸੀਂ ਜਿਵੇਂ ਤੁਸੀਂ ਅੱਗੇ ਜੋ ਵੱਧ ਚੜ੍ਹ ਕੇ ਕੰਮ ਕਰੋਗੇ ਤਾਂ ਅਸੀਂ ਤੁਹਾਡੇ ਨਾਲ ਆ। ਸਾਨੂੰ ਪੂਰੀ ਉਮੀਦ ਹੈ ਕਿ ਇਹ ਬੱਚੇ ਜ਼ਰੂਰ ਅੱਗੇ ਹੋ ਕੇ ਪਾਣੀ ਦਾ ਨਿਕਾਸ, ਬੱਚਿਆਂ ਵਾਸਤੇ ਕੋਈ ਸਹੂਲਤ, ਅੱਗੇ ਵੱਡਿਆਂ ਵਾਸਤੇ ਸਹੂਲਤਾਂ, ਸਾਰੀਆਂ ਇਹ ਧਿਆਨ ਮੁੱਦੇ ਰੱਖਦੇ ਹੋਏ ਜ਼ਰੂਰ ਇਹ ਸਾਡਾ
ਪਹਿਲਾਂ ਪਹਿਲਾਂ ਕਿਉਂ ਨਹੀਂ ਹੋਏ ਇੱਥੇ ਮਸਲੇ ਹੱਲ? ਜਿਵੇਂ ਇਹ ਮਸਲੇ ਪਾਣੀ ਵਾਲੇ ਦੱਸ ਰਹੇ ਨੇ, ਸੀਵਰੇਜ ਦਾ ਦੱਸ ਰਹੇ ਨੇ, ਪਹਿਲਾਂ ਕਿਉਂ ਨਹੀਂ ਹੋਏ ਹੱਲ?
ਇਹ ਹੋ ਸਕਦਾ ਜੀ ਕੋਈ ਉਹਨਾਂ ਦੀ ਕੋਈ ਆਪਸ 'ਚ ਕੋਈ ਨਾ ਉਹਨਾਂ ਨੂੰ ਕੁਛ ਲੱਗਿਆ ਹੋਵੇ ਜੀ। ਕੰਮ ਤਾਂ ਖੈਰ ਤਕਰੀਬ ਚੱਲਦੇ ਹੀ ਰਹਿੰਦੇ ਨੇ, ਬਾਕੀ ਸਾਨੂੰ ਆਪਣੇ ਬੱਚਿਆਂ ਤੋਂ ਉਮੀਦ ਹੈ ਵੀ ਇਹ ਜ਼ਰੂਰ ਇਹ ਕੰਮ ਨੂੰ ਸਿਰੇ ਨੇਪਰੇ ਚਾੜਨਗੇ।
ਕੀ ਵੋਟਰਾਂ ਨੂੰ ਅਪੀਲ ਤੁਹਾਡੀ?
ਸਾਡੀ ਵੋਟਰਾਂ ਨੂੰ ਇਹੀ ਅਪੀਲ ਹੈ ਕਿ ਤੁਸੀਂ ਸੋਚ ਸਮਝ ਕੇ ਧਿਆਨ ਨਾਲ ਦੇਖ ਕੇ ਫੈਸਲਾ ਲਓ ਵੀ ਸਾਡੇ ਨਾਲੋਂ ਤੁਸੀਂ ਸਿਆਣੇ ਹੋ। ਨਵੀਂ ਜਨਰੇਸ਼ਨ ਹੈ ਜਿਹੜੀ, ਉਹ ਮੈਨੂੰ ਪੂਰੀ ਉਮੀਦ ਹੈ ਕਿ ਉਹ ਬਹੁਤ ਅੱਗੇ ਸੂਝਵਾਨ ਨੇ, ਸਿਆਣੇ ਨੇ।
ਕੀ ਲੈ ਕੇ ਚੱਲੇ ਹੋ ਤੁਸੀਂ ਮੁੱਦੇ ਲੋਕਾਂ ਦੇ?
ਬਸ ਇਹੀ ਨੇ ਜੀ, ਸੀਵਰੇਜ ਦਾ ਜੀ, ਪੀਣ ਵਾਲੇ ਪਾਣੀ ਦਾ ਜੀ, ਹੋਰ ਲਾਈਟਾਂ ਦਾ ਜੀ, ਹੋਰ ਮੁਹੱਈਆ ਕਰਾਵਾਂਗੇ ਜੀ, ਜੋ ਵੀ ਸਰਕਾਰ ਵੱਲੋਂ ਸਕੀਮਾਂ ਆਉਣਗੀਆਂ ਜੀ, ਉਹ ਲੋਕਾਂ ਦੇ ਘਰ ਘਰ ਤੱਕ ਵੀ ਪਹੁੰਚਾਵਾਂਗੇ ਜੀ।
ਹੂੰ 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 ਉਮੀਦ ਕੀ ਹੈ ਲੋਕਾਂ ਤੋਂ ਤੁਹਾਨੂੰ?
ਲੋਕਾਂ ਤੋਂ ਇਹੀ ਉਮੀਦ ਹੈ ਜੀ ਕਿ ਸਾਨੂੰ ਵੱਧ ਤੋਂ ਵੱਧ ਸਹਿਯੋਗ ਕਰਨ ਕਿ ਅਸੀਂ ਕੰਮ ਕਰਕੇ ਦਿਖਾਈਏ ਜੀ।
ਹੂੰ
ਦੇ ਵੀ ਰਹੇ ਨੇ।
ਹਾਂ, ਅਤੇ ਦੇ ਵੀ ਰਹੇ ਨੇ ਜੀ ਸਹਿਯੋਗ ਸਾਨੂੰ।
ਕੀ ਹੈ ਚੋਣ ਨਿਸ਼ਾਨ?
ਚੋਣ ਨਿਸ਼ਾਨ ਸਾਡਾ ਟਰੈਕਟਰ ਹੈ ਜੀ।
ਹੂੰ
ਨੂੰ ਅਸੀਂ ਸਭ ਜਾ ਕੇ ਸੁਣਦੇ ਹਾਂ ਤੇ ਜਿਹੜੀ ਸਮੱਸਿਆ ਉਹਨਾਂ ਦੀ ਆ, ਉਹ ਉਹਨਾਂ ਬਾਰੇ ਅਸੀਂ ਉਹਨਾਂ ਨੂੰ ਦੱਸ ਰਹੇ ਹਾਂ ਵੀ ਤੁਹਾਡੀ ਇਹ ਸਮੱਸਿਆ ਅਸੀਂ ਪਹਿਲ ਦੇ ਆਧਾਰ ਤੇ ਕਰਾਂਗੇ, ਸਾਨੂੰ ਕਾਮਯਾਬ ਕਰੋ ਤੇ ਸਾਡਾ ਕੰਮ ਦੇਖੋ। ਤੇ ਲੋਕ ਵੀ ਸਾਨੂੰ ਬੜਾ ਵਧੀਆ ਹੰਗੂਰਾ ਦੇ ਰਹੇ ਨੇ ਵੀ ਅਸੀਂ ਬਿਲਕੁਲ ਤੁਹਾਡੇ ਨਾਲ ਆ, ਨੰਗੇ ਚਿੱਟੇ ਤੁਰ ਰਹੇ ਨੇ ਸਾਡੇ ਨਾਲ, ਤੇ ਸਾਨੂੰ ਉਮੀਦ ਹੈ ਵੀ ਸਾਨੂੰ ਜ਼ਰੂਰ ਕਾਮਯਾਬੀ ਮਿਲੂਗੀ। ਤੇ ਅਸੀਂ ਆਉਣ ਵਾਲੇ ਸਮੇਂ 'ਚ ਲੋਕਾਂ ਦਾ ਸਾਰਾ ਜਿੰਨਾ ਰਹਿੰਦਾ ਕੰਮ ਹੈ,
ਮੇਨ ਮੰਗ ਕੀ ਹੈ ਜੀ ਲੋਕਾਂ ਦੀ ਹੈਗੀ?
ਮੇਨ ਮੰਗ ਤਾਂ ਇਹੀ ਹੈ ਜੀ, ਇੱਕ ਤਾਂ ਸਾਰੀ ਸੱਤਰ ਸਾਲ ਹੋ ਗਏ ਗਲੀਆਂ ਨਾਲੀਆਂ 'ਚ ਸਾਰਾ ਜ਼ਿੰਦਗੀ ਲੰਘ ਗਈ, ਵੀ ਇੱਕ ਤਾਂ ਇਹ ਹੱਲ ਹੋ ਜੇ, ਸੀਵਰੇਜ ਪੈ ਜੇ, ਲੋਕਾਂ ਦਾ ਜੀਣਾ ਸੌਖਾ ਹੋ ਜੇ, ਕਿਉਂਕਿ ਜਦੋਂ ਲੋਕ ਲੰਘਦੇ ਨੇ ਬੱਚਿਆਂ ਨੂੰ ਬਿਮਾਰੀ ਵੀ ਲੱਗ ਸਕਦੀ ਹੈ, ਬਹੁਤ ਪਾਣੀ ਵੀ ਲੰਘਣਾ ਜਾਣਾ ਸਵੇਰੇ ਸਕੂਲ ਜਾਂਦੇ ਬੱਚਿਆਂ ਨੂੰ।
ਕੋਈ ਧਿਆਨ ਨਹੀਂ ਦਿੱਤਾ ਕਿਸੇ ਨੇ ਅੱਜ ਤੱਕ?
ਨਾ ਜੀ, ਧਿਆਨ ਨਹੀਂ ਦਿੱਤਾ, ਬਸ ਗਲੀ ਪੱਕੀਆਂ ਜ਼ਰੂਰ ਕਰਾਤੀਆਂ ਪਰ ਪਾਣੀ ਦਾ ਕੋਈ ਨਿਕਾਸ ਨਹੀਂ।
ਕੀ ਕਰਦੇ ਹੋ ਲੋਕਾਂ ਨੂੰ?
ਅਪੀਲ ਇਹੀ ਕਰਦੇ ਆ ਵੀ ਭਾਈ ਤੁਸੀਂ ਕੈਂਡੀਡੇਟ ਜੇ ਸਾਨੂੰ ਮੌਕਾ ਦਿਓਗੇ, ਚੰਗਾ ਸਿਆਣਾ ਸਾਡਾ ਕੈਂਡੀਡੇਟ ਹੈ, ਅਸੀਂ ਤੁਹਾਡੇ ਨਾਲ ਖੜ੍ਹ ਕੇ ਸਾਰੇ ਪ੍ਰੋਗਰਾਮ ਜਿੰਨੇ ਵੀ ਸਭ ਤੁਸੀਂ ਦਿਓਗੇ ਸਾਰੇ ਅਸੀਂ
ਪੜ੍ਹੇ ਲਿਖੇ ਸਾਰੇ।
ਪੜ੍ਹੇ ਲਿਖੇ ਹੋਣ ਦੇ ਨਾਤੇ ਵੀ ਕਹਿੰਦੇ ਵੀ ਅਸੀਂ ਪੜ੍ਹੇ ਲਿਖੇ ਹੋਣ ਦੇ ਨਾਤੇ ਸਾਡੀ ਬੇਟੀ ਪੜ੍ਹੀ ਲਿਖੀ ਐਮ ਐਸ ਸੀ ਹੈ ਤੇ ਯਾਰ ਤੁਹਾਡੇ ਸਾਰੀਆਂ ਤੁਹਾਡੀਆਂ ਮੁਸ਼ਕਲਾਂ ਹੱਲ ਕਰੂਗੀ।
ਬਹੁਤ ਵਧੀਆ ਨੇ ਜੀ ਕੈਂਡੀਡੇਟ ਸਾਡੇ।
ਕੀ ਦੱਸੋ ਕਿ ਜਿਹੜਾ ਕੈਂਡੀਡੇਟ ਤੁਹਾਡਾ ਕਿਸ ਤਰ੍ਹਾਂ ਲੱਗਿਆ ਤੁਹਾਨੂੰ, ਕੀ ਅਪੀਲ ਹੈ ਤੁਹਾਡੀ?
ਬਹੁਤ ਵਧੀਆ ਲੱਗ ਰਹੇ ਨੇ ਜੀ, ਪਤਾ ਹੀ ਹੈ ਜਦੋਂ ਜਿੱਤਣਗੇ ਤਾਂ ਇਹ ਕੰਮ ਕਰਨਗੇ ਹੀ ਕਰਨਗੇ, ਇੰਨਾ ਵਿਸ਼ਵਾਸ ਹੈ।
ਹੂੰ
ਬਾਕੀ ਸਾਰਿਆਂ ਵੱਲੋਂ ਵੀ ਬਹੁਤ ਵਿਸ਼ਵਾਸ ਮਿਲ ਰਿਹਾ ਇਹਨਾਂ ਨੂੰ।
ਪਹਿਲਾਂ ਕੋਈ ਪੜ੍ਹੇ ਲਿਖੇ ਮਿਲੇ ਨੇ ਇਸ ਤਰ੍ਹਾਂ ਦੇ ਕੋਈ?
ਮੇਰੇ ਤਾਂ ਮੈਰਿਜ ਨੂੰ ਥੋੜ੍ਹੀ ਸਾਲ ਹੋਏ ਨੇਗੇ।
ਪਰ ਨਹੀਂ ਆਇਆ।
ਹਾਂਜੀ।
ਇਸ ਤੋਂ ਕੀ ਉਮੀਦਾਂ ਨੇ ਹੁਣ ਜਿਵੇਂ?
ਇਹਨਾਂ ਤੋਂ ਤਾਂ ਬਹੁਤ ਉਮੀਦਾਂ ਜੁੜੀਆਂ ਹੋਈਆਂ ਨੇ ਜੀ।
ਕੀ ਸਮੱਸਿਆ ਤੁਹਾਡੇ ਵਾਰਡ ਦੀਆਂ ਵਿੱਚ ਮੈਨ ਮੈਂ?
ਇਹ ਪੂਰੀ ਸਾਡੇ ਵਾਰਡ ਦੀ ਤਾਂ ਮੇਨਲੀ ਤਾਂ ਪਾਣੀ ਦੀ ਸਮੱਸਿਆ ਹੈ ਜੀ।
ਕੋਈ ਹੱਲ ਨਹੀਂ ਹੋਇਆ ਇੱਥੇ?
ਕੋਈ ਹੱਲ ਨਹੀਂ ਹੈਗਾ।
ਹੋਰ ਕੋਈ ਸਮੱਸਿਆ?
ਸਾਡੇ ਤਾਂ ਪੈਪ ਭਰੇ ਰਹਿੰਦੇ ਸੀ ਜੀ ਸਾਰੇ, ਹੁਣ ਇਹ ਜਿੱਤਣਗੇ ਤਾਂ ਪਤਾ ਹੀ ਹੈ ਵੀ ਇਹ ਹੱਲ ਕਰ ਹੀ ਦੇਣਗੇ।
ਹਾਂ।